ਜੇ ਇੱਥੇ ਪੁਲਿਸ ਰਾਜ ਲਾ ਕੇ KPS Gill ਬਣਨ ਨੂੰ ਫਿਰਦੇ ਆ, ਦੱਸਣਾ ਚਾਹੁੰਦਾ ਅਸੀਂ ਵੀ ਖਾਲੜਿਆਂ ਦੇ ਵਾਰਸ, ਇਹਨਾਂ ਨੂੰ ਤਿੰਨਾਂ ਦੀਆਂ 13 ਕਰਕੇ।
ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਗੱਲ ਬੇਨਤੀ ਆ ਵੀ ਵੀਡੀਓ ਸਾਰੀ ਦੇਖਿਓ। ਇੱਕ ਬਹੁਤ ਹੀ ਖੂਬਸੂਰਤ ਰਚਨਾ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਆ। ਇਹ ਰਚਨਾ ਸੰਬੰਧਿਤ ਆ ਜਿਹੜਾ ਸੰਘਰਸ਼ ਆਪਣਾ PU ਦਾ, Punjab University ਦਾ ਚੱਲ ਰਿਹਾ ਤੇ ਉੱਥੇ ਸਾਡੇ ਨੌਜਵਾਨ ਯੋਧੇ ਉਹਦੇ ਲਈ ਲੜ ਰਹੇ ਆ, ਸੰਘਰਸ਼ ਕਰ ਰਹੇ ਆ ਤੇ ਹਮੇਸ਼ਾ ਤੋਂ ਹੀ ਪੰਜਾਬ ਨੇ ਇਸ ਤਰ੍ਹਾਂ ਦੇ ਸੰਘਰਸ਼ ਲੜੇ ਨੇ ਤੇ ਜਿੱਤੇ ਨੇ। ਸੰਤ ਰਾਮ ਉਦਾਸੀ ਨੇ ਅਜਿਹੇ ਯੋਧਿਆਂ ਦੇ ਨਾਂ ਆਪਣੀ ਇੱਕ ਖੂਬਸੂਰਤ ਰਚਨਾ ਕੀਤੀ ਹੈ, ਜਿਹੜੀ ਇੱਕ ਵਾਅਦਾ ਹੈ ਕਲਗੀਧਰ ਪਾਤਸ਼ਾਹ ਨੂੰ ਕਿ ਅਸੀਂ ਤੇਰੇ ਪਾਏ ਪੂਰਨਿਆਂ ਤੇ ਤੁਰਾਂਗੇ, ਜ਼ੁਲਮ ਦੇ ਨਾਲ ਟੱਕਰ ਲਵਾਂਗੇ। ਤਾਂ ਆਓ ਇਹ ਖੂਬਸੂਰਤ ਰਚਨਾ ਸੁਣਿਓ, ਚੰਗੀ ਲੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜੇ ਤਾਂ ਤੁਸੀਂ ਦੇਖ ਰਹੇ ਹੋ ਫੇਸਬੁੱਕ ਤੇ, ਚਾਹੇ ਆਪਣੇ ਇਸ ਪੇਜ ਨੂੰ ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹ ਬੇਨਤੀ ਨੂੰ ਵੀ ਪ੍ਰਵਾਨ ਕਰਿਓ। ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ। ਟੁੱਬੀ ਮਾਰ ਕੇ ਸਰਸਾ ਦੇ ਰੋਹੜ ਅੰਦਰ, ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਇਸ ਕੱਚੀ ਗੜ੍ਹੀ ਚਮਕੌਰ ਮੂਹਰੇ, ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਝੋਰਾ ਕਰੀਂ ਨਾ ਕਿਲ੍ਹੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ। ਜਿਨ੍ਹਾਂ ਸੂਲਾਂ ਨੇ ਦਿੱਤਾ ਨਾ ਸੌਣ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਜਿਨ੍ਹਾਂ ਕੰਧ ਸਰਹੰਦ ਦੀ ਤੋੜਨੀ ਏ, ਹੱਲੇ ਤੱਕ ਉਹ ਸਾਡੇ ਹਥਿਆਰ ਜਿਉਂਦੇ। ਗੂਠਾ ਲਾਇਆ ਨਹੀਂ ਜਿਨ੍ਹਾਂ ਵੇਦਾਵਿਆਂ ਤੇ, ਤੇਰੇ ਹਾਲੇ ਉਹ ਸਿੰਘ ਹਜ਼ਾਰ ਜਿਉਂਦੇ। ਗੂਠਾ ਲਾਇਆ ਨਹੀਂ ਜਿਨ੍ਹਾਂ ਵੇਦਾਵਿਆਂ ਤੇ, ਸਿੰਘ ਹਾਲੇ ਉਹ ਲੱਖ ਹਜ਼ਾਰ ਜਿਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।